ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਅਸੀਂ ਅਭਿਆਸ ਦਸ ਦਸ਼ਮਲਵ ਦੋ ਦੇ ਤਿੰਨ ਨੰਬਰ ਸਵਾਲ ਦੇ ਉੱਤੇ ਆ ਗਏ। ਤਾਂ ਬੇਟਾ ਧਿਆਨ ਨਾਲ ਦੇਖੋ, ਕਹਿੰਦਾ ਹੇਠਾਂ ਦਿੱਤੇ ਛੜ ਗ੍ਰਾਫ ਨੂੰ ਧਿਆਨ ਨਾਲ ਪੜ੍ਹੋ। ਤਾਂ ਧਿਆਨ ਦੇ ਨਾਲ ਬੇਟਾ ਆਪਾਂ ਅਬਜ਼ਰਵ ਕਰਨਾ ਇਹਨੂੰ। ਕਹਿੰਦਾ ਆਹ ਜਮਾਤ ਤੀਜੀ ਹੈ, ਆਹ ਜਮਾਤ ਚੌਥੀ ਹੈ, ਆਹ ਦਿੱਤਾ ਇੱਧਰਲੇ ਪਾਸੇ ਬੇਟਾ ਬੱਚਿਆਂ ਦੀ ਗਿਣਤੀ ਦਿੱਤੀ ਹੋਈ ਹੈ ਤੇ ਇੱਧਰਲੇ ਪਾਸੇ ਵੀ ਬੱਚਿਆਂ ਦੀ ਗਿਣਤੀ। ਦੋ ਛੜ ਗ੍ਰਾਫ ਅਲੱਗ-ਅਲੱਗ ਆ, ਤੀਜੀ ਦਾ ਤੇ ਆਹ ਚੌਥੀ ਦਾ ਆ, ਠੀਕ ਹੈ। ਪਹਿਲਾਂ ਕਬੱਡੀ, ਖੋ ਖੋ, ਫੁੱਟਬਾਲ ਤੇ ਬਾਸਕਟਬਾਲ, ਤੇ ਇੱਧਰ ਬੱਚਿਆਂ ਦੀ ਗਿਣਤੀ ਹੈ। ਕੀ ਬੇਟਾ ਇੱਥੋਂ ਪਤਾ ਲੱਗਦਾ ਵੀ ਕਬੱਡੀ ਖੇਡਣ ਵਾਲੇ ਕਿੰਨੇ ਬੱਚੇ ਆ? ਵੀਹ ਬੱਚੇ ਹੈਗੇ ਆ, ਛੜ ਗ੍ਰਾਫ ਤੋਂ ਆਪਾਂ ਨੂੰ ਪਤਾ ਲੱਗ ਜਾਂਦਾ। ਖੋ ਖੋ ਖੇਡਣ ਵਾਲੇ ਕਿੰਨੇ ਬੱਚੇ ਆ? ਪੰਦਰਾਂ ਬੱਚੇ ਇਹਦੀ ਸੇਧ ਦੇ ਉੱਤੇ ਹੈਗੇ ਆ। ਫੁੱਟਬਾਲ ਖੇਡਣ ਵਾਲੇ ਕਿੰਨੇ ਬੱਚੇ ਆ? ਤੀਹ, ਇਹਦੀ ਸੇਧ ਤੇ ਆਪਾਂ ਮਿਣ ਲੈਣਾ ਤੀਹ ਹੈਗੇ ਆ। ਤੇ ਬਾਸਕਟਬਾਲ ਖੇਡਣ ਵਾਲੇ ਕਿੰਨੇ ਆ ਬੇਟਾ? ਬਾਸਕਟਬਾਲ ਇਹਦੀ ਸੇਧ ਦੇ ਉੱਤੇ ਪੱਚੀ ਹੈਗੇ ਆ। ਇਸੇ ਤਰ੍ਹਾਂ ਹੀ ਇੱਧਰਲੇ ਵੀ ਅੰਕੜੇ ਦਿੱਤੇ ਹੋਏ ਆ। ਬਸ ਬੇਟਾ ਹੁਣ ਆਪਾਂ ਤੁਲਨਾਤਮਕ ਅਧਿਐਨ ਕਰਕੇ ਹੇਠਾਂ ਇਹਨਾਂ ਨੇ ਕੁਝ ਪ੍ਰਸ਼ਨ ਦਿੱਤੇ ਆ, ਉਹਨਾਂ ਪ੍ਰਸ਼ਨਾਂ ਦੇ ਆਪਾਂ ਉੱਤਰ ਦੇ ਦੇਣੇ ਆ। ਕਹਿੰਦਾ ਉਪਰੋਕਤ ਛੜ ਗ੍ਰਾਫ ਸਾਨੂੰ ਕੀ ਜਾਣਕਾਰੀ ਦੇ ਰਹੇ ਹਨ? ਕੀ ਜਾਣਕਾਰੀ ਦੇ ਰਹੇ ਆ ਬੇਟਾ? ਤੀਜੀ ਤੇ ਚੌਥੀ ਜਮਾਤ ਦੇ ਬੱਚਿਆਂ ਦੇ ਖੇਡਾਂ ਖੇਡਾਂ ਦੇ ਖੇਡਣ ਵਾਲੇ ਬੱਚਿਆਂ ਦੀ ਜਾਣਕਾਰੀ ਦੇ ਰਹੇ ਆ। ਤੀਜੀ ਤੇ ਤੀਜੀ ਤੇ ਚੌਥੀ ਦੇ ਬੱਚਿਆਂ ਦੀਆਂ ਖੇਡ ਰੁਚੀਆਂ ਕਹਿ ਸਕਦੇ ਹਾਂ ਬੇਟਾ, ਖੇਡ ਰੁਚੀਆਂ ਬਾਰੇ, ਠੀਕ ਹੈ। ਕਾਹਦੇ ਬਾਰੇ ਜਾਣਕਾਰੀ ਦੇ ਰਹੇ? ਤੀਜੀ ਤੇ ਚੌਥੀ ਦੇ ਬੱਚਿਆਂ ਦੀਆਂ ਖੇਡ ਰੁਚੀਆਂ ਦੇ ਬਾਰੇ ਜਾਣਕਾਰੀ ਦੇ ਰਹੇ ਆ। ਅੱਗੇ, ਕਿਹੜੀ ਖੇਡ ਜਮਾਤ ਤੀਜੀ ਦੇ ਚੌਥੀ ਦੇ ਬੱਚਿਆਂ ਦੁਆਰਾ ਬਰਾਬਰ ਖੇਡੀ ਜਾਂਦੀ ਹੈ? ਤਾਂ ਬੇਟਾ ਅਸੀਂ ਦੇਖਾਂਗੇ ਕਿਹੜੀ ਖੇਡ। ਕਬੱਡੀ ਵੀ ਖੇਡਦੇ ਪਏ ਆ ਇੱਧਰ ਚੌਥੀ ਜਮਾਤ ਦੇ ਵਿੱਚ, ਕਬੱਡੀ ਆ ਜਿਹੜੇ ਪੱਚੀ ਬੱਚੇ ਖੇਡਦੇ ਪਏ ਆ। ਆ ਖੋ ਖੋ ਆ ਜਿਹੜਾ ਚੌ ਤੀਜੀ ਜਮਾਤ ਦੇ ਬੱਚੇ ਪੰਦਰਾਂ ਖੇਡਦੇ ਆ ਤੇ ਚੌਥੀ ਜਮਾਤ ਦੇ ਬੱਚੇ ਤਾਂ ਬੇਟਾ ਪੈਂਤੀ ਬੱਚੇ ਖੋ ਖੋ ਖੇਡਦੇ ਪਏ ਆ। ਅੱਗੇ ਆ ਗਿਆ ਬੇਟਾ ਫੁੱਟਬਾਲ, ਤੀਜੀ ਜਮਾਤ ਦੇ ਬੱਚੇ ਵੀ ਤੀਹ ਖੇਡਦੇ ਪਏ ਆ ਤੇ ਚੌਥੀ ਜਮਾਤ ਦੇ ਬੱਚੇ ਵੀ ਤੀਹ ਖੇਡਦੇ ਪਏ ਆ। ਇਹਦਾ ਮਤਲਬ ਫੁੱਟਬਾਲ ਆ ਜਿਹੜੀ ਇਹ ਦੋਵੇਂ ਜਮਾਤਾਂ ਦੇ ਬੱਚਿਆਂ ਦੁਆਰਾ ਬਰਾਬਰ ਖੇਡੀ ਜਾਂਦੀ। ਇੱਥੇ ਅਸੀਂ ਉੱਤਰ ਦੇ ਦਾਂਗੇ ਫੁੱਟਬਾਲ। ਬੇਟਾ ਸਵਾਲ ਸੌਖਾ ਹੀ ਹੈ, ਇਹ ਪੰਜ ਸਵਾਲ ਆ, ਤੁਹਾਨੂੰ ਸਿਰਫ ਇੱਕ ਹੀ ਆਉਣਾ ਆ, ਠੀਕ ਹੈ। ਅੱਗੇ ਆ ਗਿਆ, ਜਮਾਤ ਤੀਜੀ ਤੇ ਜਮਾਤ ਚੌਥੀ ਦੇ ਖੋ ਖੋ ਖੇਡਣ ਵਾਲੇ ਬੱਚਿਆਂ ਦੀ ਕੁੱਲ ਗਿਣਤੀ ਕਿੰਨੀ ਹੈ? ਤਾਂ ਜਮਾਤ ਤੀਜੀ 'ਚ ਬੇਟਾ ਖੋ ਖੋ ਕਿੰਨੇ ਖੇਡਦੇ ਪਏ ਆ? ਪੰਦਰਾਂ ਬੱਚੇ ਖੇਡਦੇ ਪਏ ਆ। ਤੇ ਜਮਾਤ ਚੌਥੀ 'ਚ ਕਿੰਨੇ ਬੱਚੇ ਖੇਡਦੇ ਪਏ ਆ? ਪੈਂਤੀ, ਠੀਕ ਹੈ। ਤਾਂ ਅਸੀਂ ਕੀ ਕਰਾਂਗੇ? ਦੋਵਾਂ ਨੂੰ ਜੋੜ ਦਵਾਂਗੇ, ਪੰਦਰਾਂ ਜਮ੍ਹਾਂ ਪੈਂਤੀ ਬਰਾਬਰ ਪੰਜਾਹ। ਪੰਜਾਹ ਬੱਚੇ ਆ ਜਿਹੜੇ ਦੋਵੇਂ ਜਮਾਤਾਂ ਦੇ ਵਿੱਚ ਖੋ ਖੋ ਖੇਡਦੇ ਆ। ਠੀਕ ਹੈ ਬੇਟਾ। ਤਾਂ ਉਦੋਂ ਬਾਅਦ ਦੇ ਵਿੱਚ ਬੇਟਾ ਅਗਲਾ ਸਵਾਲ ਉਹ ਪੁੱਛਦਾ ਪਿਆ, ਕਹਿੰਦਾ ਜਮਾਤ ਤੀਜੀ ਤੇ ਚੌਥੀ ਦੇ ਬਾਸਕਟਬਾਲ ਖੇਡਣ ਵਾਲੇ ਬੱਚਿਆਂ ਦੀ ਕੁੱਲ ਗਿਣਤੀ ਕਿੰਨੀ ਹੈ? ਹੁਣ ਬੇਟਾ ਆਪਾਂ ਬਾਸਕਟਬਾਲ ਦੇ ਬਾਰੇ ਦੱਸਣਾ ਆ। ਜਮਾਤ ਤੀਜੀ ਤੇ ਜਮਾਤ ਚੌਥੀ ਦੇ ਵਿੱਚ ਬਾਸਕਟਬਾਲ ਕਿਹੜੇ ਬੇਟਾ? ਆਹਾ ਹੈਗਾ, ਆਹ ਪਿੱਲਰ ਆ ਜਿਹੜਾ ਫਰੋਜੀ ਜਿਹਾ। ਤਾਂ ਜਮਾਤ ਤੀਜੀ 'ਚ ਬਾਸਕਟਬਾਲ ਕਿੰਨੇ ਬੱਚੇ ਖੇਡਦੇ ਪਏ ਆ? ਪੱਚੀ ਖੇਡਦੇ ਪਏ ਆ। ਜਮਾਤ ਚੌਥੀ 'ਚ ਕਿੰਨੇ ਖੇਡਦੇ ਪਏ ਆ? ਵੀਹ। ਠੀਕ ਹੈ। ਤਾਂ ਬਾਸਕਟਬਾਲ ਆਪਾਂ ਕੀ ਕਰਾਂਗੇ, ਜਾਂ ਇੱਥੇ ਹੀ ਲਿਖ ਦਿਓ ਬਾਸਕਟਬਾਲ, ਬਾਸਕਟਬਾਲ ਪੰਦਰਾਂ ਜਮ੍ਹਾਂ ਵੀਹ। ਇੱਧਰ ਕਿੰਨੇ ਸੀਗੇ ਬਾਸਕਟਬਾਲ? ਇੱਧਰ ਵੀਹ ਸੀਗੇ ਤੇ ਇੱਧਰ ਪੱਚੀ ਸੀਗੇ ਬੇਟਾ ਬਾਸਕਟਬਾਲ ਦੇ, ਤੇ ਇੱਧਰਲੇ ਪਾਸੇ ਕਿੰਨੇ ਹੈਗੇ ਆ? ਵੀਹ। ਪੱਚੀ ਜਮ੍ਹਾਂ ਵੀਹ, ਸੌਰੀ ਪੰਦਰਾਂ ਨਹੀਂ ਪੱਚੀ ਬੱਚੇ। ਆਹ ਦੇਖੋ ਬੇਟਾ, ਇਹਦੀ ਸੇਧ ਤੇ ਦੇਖ ਲੈਣਾ ਆਪਾਂ। ਤੀਜੀ ਜਮਾਤ ਦੇ ਵਿੱਚ ਪੱਚੀ ਬੱਚੇ ਖੇਡਦੇ ਆ, ਚੌਥੀ ਜਮਾਤ ਦੇ ਵਿੱਚ ਕਿੰਨੇ ਖੇਡਦੇ ਪਏ ਆ? ਵੀਹ। ਪੱਚੀ ਜਮ੍ਹਾਂ ਵੀਹ ਬਰਾਬਰ ਏ ਪੰਤਾਲੀ। ਇੱਦਾਂ ਦੇ ਬੇਟਾ ਸੌਖੇ ਸੌਖੇ ਸਵਾਲ ਹੀ ਪੁੱਛਣਗੇ। ਕਹਿੰਦੇ ਜਮਾਤ ਤੀਜੀ ਦੇ ਬੱਚਿਆਂ ਦੀ ਸਭ ਤੋਂ ਵੱਧ ਮਨਪਸੰਦ ਖੇਡ ਕਿਹੜੀ ਹੈ? ਤਾਂ ਬੇਟਾ ਜਮਾਤ ਤੀਜੀ ਦੇ ਆਪਾਂ ਇੱਥੋਂ ਹੀ ਸਟੱਡੀ ਕਰਨਾ ਆ। ਜਮਾਤ ਤੀਜੀ ਦੇ ਬੱਚਿਆਂ ਦੀ ਮਨਪਸੰਦ ਖੇਡ, ਜਿਹੜਾ ਆਹ ਛੜ ਗ੍ਰਾਫ ਸਭ ਤੋਂ ਉੱਚਾ ਉਹ ਸਭ ਤੋਂ ਮਨਪਸੰਦ ਖੇਡ ਆ। ਆ ਬੇਟਾ ਫੁੱਟਬਾਲ ਸਭ ਤੋਂ ਉੱਚਾ ਆ, ਤੀਹ ਬੱਚੇ ਆ। ਤਾਂ ਮਨਪਸੰਦ ਖੇਡ ਕਿਹੜੀ ਆ ਗਈ? ਫੁੱਟਬਾਲ, ਕਿਉਂਕਿ ਆਹ ਛੜ ਸਭ ਤੋਂ ਵੱਡੀ ਹੈ, ਤੀਹ ਬੱਚੇ ਆ ਜਿਹੜੇ ਖੇਡਦੇ ਪਏ ਆ ਫੁੱਟਬਾਲ। ਜੇ ਉਹ ਪੁੱਛ ਲਵੇ ਕਿੰਨੇ ਬੱਚੇ ਖੇਡਦੇ ਆ ਤਾਂ ਤੁਸੀਂ ਇਹ ਦੱਸ ਦੇਣਾ ਤੀਹ ਬੱਚੇ। ਤੇ ਬੇਟਾ ਅੱਗੇ ਆਖਰੀ ਸਵਾਲ ਆ, ਜਮਾਤ ਚੌਥੀ ਦੇ ਬੱਚਿਆਂ ਦੀ ਸਭ ਤੋਂ ਵੱਧ ਮਨਪਸੰਦ ਖੇਡ ਕਿਹੜੀ ਹੈ? ਤਾਂ ਬੇਟਾ ਚੌਥੀ ਦੇ ਬੱਚਿਆਂ ਦੇ ਵਿੱਚ ਬੇਟਾ ਆਹ ਦੇਖੋ ਖੋ ਖੋ ਦਾ ਪਿੱਲਰ ਸਭ ਤੋਂ ਉੱਚਾ ਹੈਗਾ ਆ। ਠੀਕ ਹੈ। ਤਾਂ ਜਮਾਤ ਚੌਥੀ, ਆਹ ਚੌਥੀ ਹੈ ਨਾ, ਚੌਥੀ ਜਮਾਤ ਦੇ ਮਨਪਸੰਦ ਖੇਡ ਕਿਹੜੀ ਆ ਗਈ? ਮਨਪਸੰਦ ਖੇਡ ਆ ਗਈ ਖੋ ਖੋ। ਠੀਕ ਹੈ ਬੇਟਾ, ਮੇਰਾ ਖਿਆਲ ਹੈ ਤੁਹਾਨੂੰ ਪਤਾ ਲੱਗ ਗਿਆ ਸਾਰੀਆਂ ਗੱਲਾਂ ਦਾ। ਕੁਝ ਵੀ ਬੇਟਾ ਇਹਦੇ ਵਿੱਚ ਜ਼ਿਆਦਾ ਲੰਬਾ ਚੌੜਾ ਕੰਮ ਨਹੀਂ, ਸੌਖੇ ਹੀ ਸਵਾਲ ਹੁੰਦੇ ਆ। ਸਿਰਫ ਆਹ ਚਿੱਤਰ ਨੂੰ ਦੇਖ ਕੇ ਆਪਾਂ ਜਵਾਬ ਦੇ ਦੇਣਾ, ਤੇ ਇਹਦੇ ਵਿੱਚ ਬੇਟਾ ਚਿੱਤਰ ਚੋਂ ਇੱਕ ਹੀ ਸਵਾਲ ਪੁੱਛਣਾ। ਆਪਾਂ ਤਾਂ ਪੰਜ ਪੰਜ ਛੇ ਛੇ ਸਵਾਲ ਕਰ ਰਹੇ ਹਾਂ ਨਾ ਇੱਕ ਇੱਕ ਚਿੱਤਰ ਦੇ ਵਿੱਚੋਂ, ਉਹਨੇ ਸਿਰਫ ਇੱਕ ਹੀ ਪੁੱਛਣਾ ਆ, ਉਹਦਾ ਤੁਸੀਂ ਉੱਤਰ ਦੇਣਾ। ਸੋ ਬੇਟਾ ਇਹਦੇ ਨਾਲ ਹੀ ਇਹ ਸਵਾਲ ਨੰਬਰ ਤਿੰਨ ਕੰਪਲੀਟ ਹੋ ਗਿਆ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।